ਰੋਕ ਲੈ ਇੱਥੇ, ਚੱਲ।
ਅੱਜ ਭਾਈ ਤੁਹਾਡੀ ਅਸੀਂ ਮੁਲਾਕਾਤ ਕਰਾ ਰਹੇ ਹਾਂ ਮੇਰੇ ਅੱਛੇ ਭਤੀਜੇ ਤਾਜ ਸਿੰਘ ਨਾਲ। ਇੱਧਰ ਗੱਲ ਸੁਣੋ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਇੱਧਰ ਉੱਧਰ ਜਾਂਦੀ ਫਿਰਦੀ।
ਤੇ ਐਤਵਾਰ ਦਾ ਵੱਧ ਚਾਅ ਹੁੰਦਾ ਕਿ ਬਾਕੀ ਦਿਨਾਂ ਦਾ ਚਾਅ?
ਮੇਰਾ ਵਲੌਗ ਦੇਖਣ ਚ ਮਜ਼ਾ ਆਉਂਦਾ ਤਾਂ ਫਿਰ ਬਹੁਤ ਸਾਰੇ ਲਾਈਕ, subscribe ਕਰਿਆ ਕਰੋ। ਜੇ ਤੁਹਾਨੂੰ ਮਜ਼ਾ ਤਾਂ ਆਉਂਦਾ ਨਹੀਂ, ਫਿਰ ਮੈਨੂੰ ਆਖ ਦਿਓ ਲਾਈਕ ਚ, ਫਿਰ ਮੈਂ ਵਧੀਆ ਵਲੌਗ ਬਣਾ ਦਿਆ ਕਰੂੰਗਾ। ਤੁਹਾਡਾ ਸਵਾਗਤ ਬਹੁਤ ਹੈ।
ਵਾਹ।
ਚਲੋ, ਇੱਕ ਗਾਣਾ।
ਐਤਵਾਰ ਦਾ ਦਿਨ ਵਧੀਆ ਹੁੰਦਾ ਕਿ ਬਾਕੀ ਦਿਨ ਵਧੀਆ ਹੁੰਦੇ ਨੇ?
ਐਤਵਾਰ, ਬਾਕੀ ਦਿਨ ਵੀ ਵਧੀਆ ਹੁੰਦੇ ਆ, ਐਤਵਾਰ ਵੀ ਵਧੀਆ ਹੁੰਦਾ।
ਸਕੂਲ ਜਾਣ ਚ ਮਜ਼ਾ ਆਉਂਦਾ ਕਿ ਘਰੇ ਜਾਣ ਚ?
ਸਕੂਲ ਜਾਣ ਚ ਔਰ ਘਰੇ ਆਉਣ ਚ, ਦੋਨਾਂ ਚ ਮਜ਼ਾ ਆਉਂਦਾ, ਪਰ ਇੱਕ ਗਾਣਾ ਸੁਣਾ ਦਿੰਨਾ।
ਹਾਂ।
ਠੱਗੀ ਵਿੱਚ ਬੰਦੂਕ ਰੱਖਦਾ ਹਾਂ, ਤੇਰੇ ਘਰ ਕੱਢੇ ਨੇ ਮਾਰਨੇ, ਤੇਰੇ ਘਰ ਕੱਢੇ ਨੇ ਮਾਰਨੇ, ਤੇਰੀ ਡਾਟ ਵਿੱਚ ਰੱਖਾਂ ਤੇਰੇ ਬੰਦੂਕ ਨੇ, ਤੇਰੇ ਗਾਟ ਰੱਖੇ ਆ ਤਾਂ ਮਾਟ ਨੇ, ਤੇਰੇ ਯਾਰ ਰੱਖਾਂ ਤੇਰੀ ਬਾਟ ਮੈਂ, ਤੇਰੇ ਯਾਰ ਰੱਖਾਂ ਖੱਟੀ ਕਾਟ ਮੈਂ, ਜਿੰਦੜ ਵਾਟੀ ਵੇਟ, ਖੱਟੀ ਕੈਟ, ਪੈਂਦੀ ਵਿੱਚ ਵੈਟ।
ਠੀਕ ਹੈ। ਇਹ ਭਾਈ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਆਈਆਂ, ਸਾਰਿਆਂ ਨੂੰ ਭਾਈ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਵਲੌਗ ਚ, ਹਨਾ, ਆਖਦੇ ਆ ਨਾ?
ਇਸ ਨਵਾਂ ਹੀ ਵਲੌਗ ਆ ਬਸ। ਤੇ ਦੋ ਵਲੌਗ ਬਚੇ ਆ, ਇੱਕ ਵਲੌਗ ਹੋ ਗਿਆ ਬਸ।
ਆ ਗੇਟ ਪੇੜੀ ਇੱਧਰਲਾ ਓਏ ਟੀਵੀ ਵਾਲਾ। ਅੱਛਾ।
ਇੱਕ ਵਲੌਗ ਹੋ ਗਿਆ ਬਸ, ਇੱਕ ਵਲੌਗ ਬਚਾ।
ਤੇ ਅੱਜ ਤਾਜ ਨੂੰ ਨਾ ਮੈਂ ਖੇਤ ਲੈ ਕੇ ਜਾਊਂਗਾ, ਇੱਧਰ ਸੋਲਰ ਮੋਟਰ ਚੱਲੀ ਜਾਂਦੀ, ਪਾਣੀ ਬਦਲਣ ਜਾਊਂਗਾ, ਉੱਥੇ ਇਹਦੇ ਤੋਂ ਗੱਲਾਂ ਸੁਣਾਂਗੇ। ਕਿਸੇ ਵੇਲੇ ਇਹ ਮਸਤ ਹੋਇਆ ਹੁੰਦਾ, ਉਦੋਂ ਗੱਲਾਂ ਵਧੀਆ ਸੁਣਾਉਂਦਾ ਹੁੰਦਾ। ਚੱਲਾਂਗੇ ਨਾ ਖੇਤ ਆਪਾਂ?
ਹਾਂ, ਚੱਲਾਂਗੇ ਵੱਡੀ।
ਫਿਰ ਰੋਟੀ ਖਾ ਲਈਏ?
ਰੋਟੀ ਤਾਂ ਫੇਰ ਖਾਣ ਦਾ ਟਾਈਮ ਆ।
ਰੋਟੀ ਦਾ ਟਾਈਮ ਆ ਹੁਣ?
ਨਹੀਂ, ਹੁਣ ਨਹੀਂ, ਕੱਲ ਨੂੰ ਆ।
ਓਏ, ਹੁਣ ਟਾਈਮ।
ਕੱਲ ਨੂੰ ਤਾਂ ਆਏਗਾ।
ਟੀਵੀ ਤੂੰ ਆ ਕੇ ਦੇਖ ਲਈਂ, ਆਪਾਂ ਚੱਲਦੇ ਆਂ ਫਿਰ ਖੇਤ, ਠੀਕ ਹੈ?
ਨਹੀਂ, ਨਹੀਂ ਮੰਮੀ।
ਪਰਨਾ ਪੁਰਨਾ ਬੰਨ੍ਹੀ ਫਿਰਦਾ ਜੀ ਭਾਈ, ਪਹਿਲਾਂ ਇਹ ਵੀਡੀਓ ਬਣਵਾ ਕੇ ਹਟਿਆ, ਵੀਡੀਓ ਮਾੜੀ ਜਿਹੀ ਨਾਲ ਲਾ ਦਿੰਨਾ ਗਾ। ਤੇ ਇਹ ਮੂਸੇ ਵਾਲੇ ਦੇ ਗਾਣੇ ਤੇ ਉਹ ਆ, ਉਹਦਾ 911 ਖੜਾ ਗਾ ਉਧਰ ਪਈ, 911 ਤੇ ਬਣਵਾ ਕੇ ਹਟਿਆ, ਦੁਬਾਰੇ ਬਣਾਵਾਂਗੇ ਆਪਾਂ, ਚੰਗਾ, ਰੋਟੀ ਖਾ ਕੇ, ਠੀਕ ਹੈ।
ਈ ਬੱਲੇ। ਚਲੋ। ਓ ਚੱਪਲਾਂ, ਚੱਪਲਾਂ ਪਾ।
ਚੱਪਲਾਂ, ਚੱਪਲਾਂ ਕਿੱਧਰ ਗਈਆਂ? ਗਈਆਂ।
15 ਮੱਘਰ, 30 ਨਵੰਬਰ, ਵਰ੍ਹਾ 2025 ਤੇ ਦਿਨ ਭਾਈ ਐਤਵਾਰ ਦਾ, ਸਮਾਂ 10 ਵੱਜ ਕੇ 10 ਮਿੰਟਾਂ ਦਾ ਹੋ ਗਿਆ। ਆਇਆ ਚੱਲੀਏ ਗੱਗੂ। ਗੱਗੂ ਭਾਈ ਤਕੜਾ ਅਗਲੇ ਖੇਤ ਗੇੜਾ ਮਾਰ ਵੀ ਆਇਆ ਇਦੂੰ ਪਹਿਲਾਂ ਤੇ ਲਿਆ ਕੇ ਬੰਬੂ ਕੱਟ ਨੌਜਵਾਨ ਨੇ ਆਹ ਲਾਤਾ ਤੇ ਹੁਣ ਕੁਸਲੇ ਵਾਲੇ ਪਾਸੇ ਚੱਲੇ ਆ, ਉਧਰ ਸੋਲਰਾਂ ਚੱਲੀ ਜਾਂਦੀਆਂ, ਪਾਣੀ ਬਦਲਣਾ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਗੱਗੂ ਵੱਲੋਂ। ਤੇ ਗੱਗੂ ਨੂੰ ਸੱਦ ਕੇ ਮਾਤਾ ਮੋਟਰ ਦਿਖਾਈ ਜਾਂਦੀ ਆ। ਖੈਰ ਨਵੀਂ ਚੀਜ਼ ਦਾ ਭਾਈ ਚਾਅ ਹੁੰਦਾ ਹੀ ਆ।
ਵਧੀਆ, ਪੱਕਾ ਕੰਮ ਕਰਤਾ ਗਾ ਗੱਗੂ ਕਹਿੰਦਾ, ਮੈਂ ਕਿਹਾ ਜਮਾਂ ਕੋਕੇ ਝਾੜਤੇ ਸੀ ਤਾਂ।
ਹਾਂ, ਪੱਕਾ ਤਾਂ ਹਜੇ ਹੋਰ ਕਰ ਦਿਆਂਗੇ ਸੁੱਖ ਨਾਲ।
ਆ ਪਿਆ ਖਿੱਲਾਂ।
ਖਿੱਲਾਂ ਮੱਥਾ ਟੇਕਿਆ ਸੀ ਇਹ?
ਹਾਂ, ਖਾਜੇ ਬਲੀ ਦੀਆਂ। ਖਾਜਾ ਬਲੀ ਬਾਬਾ ਕਰ ਭਲੀ, ਮੈਂ ਕਿਹਾ ਪਾਣੀ।
ਠੀਕ ਹੈ, ਅਸੀਂ ਜਾ ਕੇ, ਹਾਂ, ਖੇਤ ਜਾ ਕੇ ਆਉਂਦੇ ਇੱਧਰਲੇ, ਨਾਲੇ ਗੇੜਾ ਵੱਜ ਜੂ ਇਹਨੇ ਬਣੇ। ਚਲਾ ਨਾ, ਵੱਡਾ ਮੋਟਾ ਕੋਟ ਪੈਂਦਾ, ਜਿੱਪ ਤਾਂ ਲਾ ਲੈ ਇਹਦੀ ਪ੍ਰਧਾਨ, ਹਵਾ ਕਰਨ ਵਾਸਤੇ ਥੋੜ੍ਹੀ ਹੁੰਦੀਆਂ ਇਹ ਚੀਜ਼ਾਂ, ਕਿ ਨਹੀਂ ਕਰਦਾ? ਤੇ ਸਵਾਗਤ ਆ ਬਾਈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਓ ਬੱਲੇ, ਉੱਚਾ ਜਿਹਾ ਬਾਹਲਾ ਕਰ ਰੱਖਿਆ ਕਿ ਸ਼ੌਕਰ ਤਾਂ ਨਹੀਂ ਪਵਾ ਤੇ ਕਿਤੇ? ਕਰਾਉਣਾ? ਚੱਲ ਕੋਈ ਨਾ। ਆ ਗਿਆ ਭਾਈ, ਤੁਹਾਨੂੰ ਆ ਕੇ ਪਿਆਉਣਾ ਪਾਣੀ। ਹੈਂ? ਗੱਦੇ ਕੱਢ ਜਾਣਾ, ਆ ਕੇ ਕੱਢਦਾ, ਹੁਣੀ ਆ ਜਾਏਗਾ, ਬਾਹਲਾ ਟਾਈਮ ਨਹੀਂ ਲਾਉਂਦੇ ਉੱਥੇ। ਚੌਥੇ ਆਥਣੇ ਗਿਆ ਸੀ, ਤੀਜੇ ਦਿਨ ਮੁੜ ਆਇਆ ਮੈਂ ਤਾਂ। ਦੋ ਰਾਤਾਂ ਲੱਗ ਗਈਆਂ ਬਠਿੰਡੇ ਜਮਾਂ, ਆਥਣੇ ਗਿਆ ਸੀ ਉਦੋਂ। ਤੂੰ ਤਾਂ ਗਿਆ ਨਹੀਂ ਮੇਰੇ ਨਾਲ, ਇਹਨੂੰ ਐਂ ਕਰ ਲੈ ਯਾਰ।
ਮੈਂ ਵੀ ਮੈਨੂੰ ਲੱਗਦਾ 10 ਕੁ ਵੱਜ ਗਏ ਸੀ ਰਾਤ।
ਕਿੱਥੇ ਗਿਆ ਸੀ? ਡਿਊਟੀ ਤੇ?
ਉੱਥੇ ਗਿਆ, ਆਪਣਾ ਰਾਤ ਗੱਡੀ ਜਾਣੇ ਸੀ।
ਅੱਛਾ।
ਰਾਤ ਦਾ ਮੋਟਰਸਾਈਕਲ ਲੈ ਕੇ ਕਹਿੰਦਾ ਬੱਸ ਚੜ੍ਹ ਗਿਆ। ਬਾਹਰ ਦਾ ਟਾਈਮ ਨਹੀਂ, ਅੱਜ ਨਿਕਲ ਗਿਆ।
ਵਾਹਿਗੁਰੂ। ਉਹ ਰੋਕ ਲਾ, ਉਹ ਰੋਕ ਲਾ। ਕਿਆਰਾ ਤਾਂ ਲੱਗਿਆ ਫਿਰਦਾ, ਬਗਲੇ ਦਾ ਪਰਲੇ ਸਿਰੇ ਫਿਰਦੇ ਓਏ। ਉਹ ਬੱਲੇ, ਵੱਟ ਵੀ ਟੁੱਟੀ ਫਿਰਦੀ ਆ। ਬੂਟ ਲਾਹ ਅੜੀ, ਕਿਆਰਾ ਬਦਲ ਕੇ ਆ। ਚੱਲ ਮਾਰ ਗੇੜਾ, ਉਧਰ ਆ ਗਿਆ ਮੈਂ। ਓ ਬੱਲੇ। ਹਾਂ, ਜਿਸ ਵੇਲੇ ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ, ਤੋੜੀਏ ਨੂੰ ਪੈਂਦੇ ਜਦੋਂ ਪੀਣੇ ਪੀਣੇ ਫੁੱਲ ਵੇ।
ਕਿਉਂ ਸਰਦਾਰ ਜੀ, ਬੋਲਦੀਆਂ ਘੁੱਗੀਆਂ? ਵੱਟਾਂ ਤੇ ਸਿੱਟੀ ਸੀ ਕਣਕ, ਕਾਲੇ ਨੂੰ ਬਿਠਾਇਆ ਸੀ ਜਿੰਦਰੇ ਦੇ ਉੱਤੇ। ਬਹਿ ਜਾ ਬਈ, ਐਂ ਕਿਉਂ ਕਰਦਾ? ਵੱਟਾਂ ਤੇ ਉੱਗਰਿਆ ਜੀ, ਕਾਲੇ ਨੂੰ ਕਿਹਾ ਸੀ ਥੋੜ੍ਹੀ ਥੋੜ੍ਹੀ ਸਿੱਟੀ। ਤੇ ਇਹ ਭਾਈ ਆਪਣੀਆਂ ਵੱਟਾਂ ਤੇ ਉੱਗਰੀ ਹੋਈ ਕਣਕ, ਕਾਲੇ ਨੂੰ ਬਿਠਾਤਾ ਸੀ ਜਿੰਦਰੀ ਤੇ, ਛਿੱਟਾ ਦੇਈ ਗਿਆ ਬੈਠਾ ਐ ਨਾਲ ਦੀ ਨਾਲ। ਕਿਉਂ ਜੀ ਲੱਗ ਗਿਆ ਖੇਤ ਆ ਕੇ? ਹੈਂ? ਪੂਰਾ ਕਿ ਥੋੜ੍ਹਾ? ਵਧੀਆ ਲੱਗ ਗਿਆ। ਠੀਕ ਹੈ, ਪਰਾਂ ਗੇੜਾ ਕੱਢਿਆ ਨਾ। ਲਾ ਤਾ ਉੱਧਰ ਪਾਣੀ? ਤਕੜੇ ਆ ਤਾਂ ਨਾ ਓਏ। ਲਾ ਦਿਆਂਗੇ ਪਾਣੀ ਤਾਂ। ਅਸਲ ਬਈ ਅਸੀਂ ਨਾ ਇੱਥੇ ਲਾਉਣਾ ਸੀਗਾ ਬਾਰੀ ਦਾ, ਨਹਿਰ ਬੰਦ ਆ, ਮਤਲਬ ਪਿੱਛੇ ਕੋਈ ਉਹਦਾ ਕੰਮ ਕਾਰ ਕਰੀ ਜਾਂਦੇ ਆ ਭਾਖੜਾ, ਤੇ ਉਹਦੇ ਕਰਕੇ ਸੂਇਆਂ 'ਚ ਵੀ ਪਾਣੀ ਹੈ ਨਹੀਂ ਫਿਰ, ਤੇ ਤਾਂ ਇੱਥੇ ਸੋਲਰ ਚਲਾਈ ਹੋਈ ਆਪਣੀ ਇੱਕ ਗਵਾਂਢੀਆਂ ਦੀ ਸੋਲਰ ਬੰਨੀ। ਬਾਅਦ 'ਚ ਗੇੜਾ ਮਾਰਦੇ ਆ, ਕੇਰਾਂ ਕਿਆਰਾ ਬਦਲ ਲਈਏ, ਕਿਆਰਾ ਹਜੇ ਰਹਿੰਦਾ ਪਰਲਾ ਖੂੰਜਾ ਥੋੜ੍ਹਾ ਜਿਹਾ। ਹੈਂ? 2 ਮਹੀਨੇ ਦੇ? ਗੱਗੂ ਨੇ ਬਈ ਭਵਿੱਖਬਾਣੀ ਕਰੀ, ਕਹਿੰਦਾ 2 ਮਹੀਨੇ ਬੰਦੀ ਹੈ ਨਹਿਰ ਦੀ। ਅੱਛਾ। ਲੋਟ ਆ ਨੌਜਵਾਨਾ। ਚੱਲ ਮੈਂ ਦੇਖਦਾ ਪਰਲੇ ਪਾਸੇ ਕਿਆਰਾ ਕੋਈ ਖੱਡ ਖੁੱਡ ਨਾ ਹੋਵੇ ਉੱਧਰ, ਤੇ ਤੈਨੂੰ ਮੈਂ ਬੋਲ ਮਾਰ ਦੂੰ, ਫਿਰ ਵੱਢ ਦੀਂ। ਹੱਸਦਾ ਕੀ ਹੈਗਾ? ਫਿਰਦਾ ਬੂਟ ਪਾਈ ਨੌਜਵਾਨ ਤੜਕੇ ਈ ਅਗਲੇ ਖੇਤ ਗੇੜਾ ਮਾਰਿਆ। ਕੀ ਦੇਖ ਕੇ ਆਇਆ ਅਗਲੇ ਖੇਤ? ਕਣਕ ਦੇਖ ਕੇ ਆਇਆ? ਫਿਰ ਠੀਕ ਹੈ। ਚੂਹੇ ਚਾਹੇ ਕਿੰਨੇ ਕੁ ਸੀਗੇ? ਹਰੇ ਚ? ਚੱਲ ਕੋਈ ਨਾ। ਵਧੀਆ ਵਧੀਆ, ਆਪ ਦੱਸੋ? ਚੜ੍ਹਦੀ ਕਲਾ, ਤੂੰ ਸੁਣਾ? ਲੋਟ ਆ? ਵਧੀਆ ਵਧੀਆ, ਇੱਕ ਨੰਬਰ। ਨਾ, ਉਹ ਤਾਂ ਊਂ ਹੀ ਰੱਖਿਆ ਯਾਰ, ਚਲਾਇਆ ਨਹੀਂ। ਨਾ ਨਾ ਨਾ, ਵਿੱਚ ਨਹੀਂ ਆਇਆ ਤੂੰ, ਆ ਜਾਏਗਾ। ਨਹੀਂ ਚਲਾਇਆ ਯਾਰ, ਆਹ ਦੇਖ ਲਾ ਲੈ। ਉਹ ਨਹੀਂ ਚਲਾਇਆ, ਆਹ ਦੇਖ ਲਾ। ਇਹ ਭਾਈ ਸਾਡਾ ਇੱਕੋ ਇੱਕ ਇਕਲੌਤਾ ਖੇਤ ਦਾ ਗਵਾਂਢੀ ਆ, ਜਿਹੜਾ ਕੈਮਰੇ ਤੋਂ ਬਹੁਤ ਸੰਗਦਾ ਹੈਗਾ। ਉਹ ਬੰਦ ਆ ਯਾਰ।
ਉਹ ਜਿਹੜੇ ਤੁਹਾਡੇ ਚਿਪਸ ਨਹੀਂ ਲੱਗੇ ਸੀਗੇ ਹਨਾ?
ਹਾਂ।
ਉਹਨਾਂ ਦਾ ਨੰਬਰ ਭੇਜ ਦਿਓ।
ਉਹਨਾਂ ਦਾ ਨੰਬਰ ਤੈਨੂੰ ਦੇ ਦਿੰਦੇ ਆ।
ਉਹ ਮੈਂ ਮਨਦੀਪ ਬਾਈ ਨੂੰ ਵੀ ਕਿਹਾ ਸੀਗਾ।
ਹਾਂ।
ਤੇ ਉਹ ਉਹਨਾਂ ਨੇ ਫੋਨ ਨਹੀਂ ਚੱਕਿਆ।
ਬਈ ਉੱਥੇ ਮੈਨੂੰ ਲੱਗਦਾ ਆਲੀ ਕੇ ਕੰਮ ਕਰੀ ਜਾਂਦੇ, ਥੋੜ੍ਹੇ ਦਿਨਾਂ ਨੂੰ ਆਉਣਗੇ ਉਹ। ਹਾਂ। ਇਹ ਘੁੰਡ ਕਾਹਤੋਂ ਕੱਢ ਰੱਖਿਆ ਐਡਾ? ਇੰਨਾ ਕਿਉਂ ਸੰਗਦਾ? ਚੱਲ ਅੱਜ ਦੱਸ ਕੇ ਜਾ ਪਹਿਲਾਂ।
ਚੱਲ ਇੱਧਰ ਘੁਮਾ ਲਿਆ ਮੈਂ। ਹੈਂ? ਟ੍ਰਿਪ ਐਂ ਸੋਹਣਾ ਰਿਹਾ ਵੀਰੇ, ਜਮਾਂ ਇੱਕ ਨੰਬਰ ਮਾਹੌਲ ਰਿਹਾ, ਚੜ੍ਹਦੀ ਕਲਾ 'ਚ। ਹੁਣ ਲਦਾਖ ਗਿਆ ਸੀ ਉਦੋਂ ਪਹਿਲਾਂ ਸਾਈਕਲ ਤੇ ਜੀ, ਭੁੱਲ ਗਿਆ। ਉਦੋਂ ਬਾਅਦ ਟੱਕਰੇ ਤਾਂ ਸੀ ਆਪਾਂ ਯਾਰ। ਹੁਣ ਤਾਂ ਊਂ ਜਾ ਕੇ ਆਏ ਸੀ ਘੁਮੱਕੜ ਮਿਲਣੀ ਤੇ। ਉਹਨੇ ਗੱਗੂ ਨਾਲ ਕਰ ਲਾ 2 ਮਿੰਟ ਗੱਲਾਂ, ਆ ਗਿਆ ਮੈਂ ਪੋਚ ਕੇ ਨੱਕਾ। ਨਾ, ਉਹ ਪਰਲੀ ਚਲਾਈ ਹੋਈ ਇੱਕ। ਵਧੀਆ ਜੀ ਵਧੀਆ, ਚੜ੍ਹਦੀ ਕਲਾ। ਚੱਲ ਵੀ ਮਿੱਤਰਾ, ਕਿਵੇਂ ਕਾਹਲਾ ਹੋ ਰਿਹਾ ਘਰੇ ਜਾਣ ਨੂੰ ਕਿ ਚਾਹ ਦੀ ਭੁੱਖ ਲੱਗੀ ਆ? ਚਾਹ ਪੀਣੀ ਆ? ਚਾਹ ਪਿਆ ਦਿੰਨੇ ਆ ਤੈਨੂੰ ਜਾ ਕੇ। ਹਾਂ, ਬੈਠ ਵੀ ਗਿਆ ਮੋਟਰਸਾਈਕਲ ਮੋੜ ਕੇ ਓਏ। ਆਹ ਦੇਖ ਆਪਣਾ ਖੂੰਜਾ ਜੱਟਾ। ਅੱਡ ਹੀ ਖੜਾ। ਹਾਂ।
ਰੰਗ ਭਾਗ ਲੱਗੇ ਪਏ ਨੇ ਕਹਿੰਦੇ।
ਧਾਗੇ ਇੱਥੇ ਹੀ ਸਿੱਟ ਗਏ ਯੂਰੀਆ ਪਾ ਕੇ ਓਏ। ਪਾਣੀ ਪੀ ਲਾਂ ਮੈਂ ਯਾਰ, ਤੇਹ ਲੱਗੀ ਆ। ਇਹ ਵਗੀ ਜਾਂਦੀ ਆ ਭਾਈ ਆਪਣੀ ਸੋਲਰ। ਬੱਲੇ। ਤੇ ਇੱਕ ਉਹ ਸਾਹਮਣੇ ਵਾਲੀ ਸੋਲਰ ਦਾ ਪਾਣੀ ਆਉਂਦਾ ਬਾਈ। ਮਾੜਾ ਜਿਹਾ ਨੇੜੇ ਕਰਕੇ ਦੇਖੀਏ ਇਹਦਾ। ਆਹ ਸਾਹਮਣੇ ਖਾਲੋ ਖਾਲੀ ਆਈ ਜਾਂਦਾ। ਤੇ ਦੂਜੀ ਆਪਣੀ ਸੋਲਰ ਇੱਧਰ ਆ, ਟਾਹਲੀ ਛਾਂਗੀ ਪਈ ਆ ਨੌਜਵਾਨਾਂ ਨੇ। ਲੈ ਕਾ ਟੰਗੀ। ਫੜੀ, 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 ਫੜੀ। ਆ ਗਿਆ ਮੋਟਰ ਕੋਲ, ਗੇੜਾ ਮਾਰ ਲਾਂ। ਤੇ ਆ ਬਾਈ ਪਾਣੀ ਆਪਣਾ ਸਿੱਧਾ ਸੜਕ ਥੱਲੋਂ ਦੀ ਪਾਈਪ ਟੱਪਦੀ ਆ ਉੱਥੇ। ਦੈਂ ਦੈਂ ਭਰੀ ਜਾਂਦਾ। ਤੇ 3 ਦੀ ਮੋਟਰ ਸੋਲਰ। ਤੇ ਸੋਹਣਾ ਡੰਗ ਲਾਈ ਜਾਂਦੀ ਆ ਵਧੀਆ। ਆਹ ਕਰਕੀਨਾਂ ਆਈਆਂ ਨੇ, ਭਰਤੇ ਆਲ੍ਹਣੇ ਪਾ ਪਾ। ਇੱਕ, ਦੋ, ਤਿੰਨ, ਚਾਰ, ਚਾਰ ਹੀ ਆ। ਇੱਧਰ ਲਾ ਤਾ ਭਾਈ ਨੌਜਵਾਨਾਂ ਨੇ ਪਾਣੀ ਕੱਲ੍ਹ।
ਚੱਪਲਾਂ ਮੇਰੀਆਂ ਉੱਥੇ ਆ ਨਾ। ਉੱਪੜੇ। ਚੱਲ ਉੱਥੋਂ ਚੱਕਾਂਗੇ। ਕਰ ਸਟਾਰਟ ਗੱਡੀ। ਸਟੈਂਡ ਚੱਕੋ ਜੀ। ਚਲੋ ਜੀ। ਖੈਰ ਨੇੜੇ ਖੇਤ ਦਾ ਬਈ ਆਹੀ ਫਾਇਦਾ ਹੁੰਦਾ। ਹੁਣ ਨੱਕਾ ਛੱਡ ਗਏ ਤੇ ਲਗਭਗ 1.5 ਘੰਟੇ ਚ ਕਿਆਰਾ ਰਮੂਗਾ, ਇਹ ਲੱਗੂਗਾ। ਉਹ 10-11 ਕੁ ਕਰਮਾ ਲੱਗ ਗਿਆ। ਉਹ ਬਗਲੇ ਹੀ ਦੱਸ ਦਿੰਦੇ ਹੁੰਦੇ, ਕਿਆਰਾ ਵਿੱਚ ਵੜ ਕੇ ਦੇਖਣ ਦੀ ਲੋੜ ਨਹੀਂ ਪੈਂਦੀ। ਆ ਪਈਆਂ। ਓ ਬੱਲੇ। ਊਂ ਧੁੱਪ ਵਾਲੇ ਪਾਸੋਂ ਤਾਂ ਬਾਈ ਊਂ ਵੀ ਦਿਸੀ ਜਾਂਦਾ। ਖੈਰ ਜੇ ਬੰਦਾ ਉਰੇ ਪਰੇ ਬੈਠਾ ਕਿਤੇ, ਬਸ ਬਗਲਿਆਂ ਤੋਂ ਹਿਸਾਬ ਲੱਗ ਜਾਂਦਾ ਹੁੰਦਾ ਇੰਨਾ ਕੁ ਕਿਆਰਾ ਹੋ ਗਿਆ। ਤੇ ਕਿਆਰੇ ਨੂੰ 22-23 ਮਿੰਟ ਹੋ ਗਏ ਕਿਆਰਾ ਛੱਡੇ ਨੂੰ। ਡਿਊਟੀ ਆ ਪੱਕੀ ਇਹਨਾਂ ਦੀ। ਚੱਲ ਦਵਲ। ਹਿਓ, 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 ਹਿਓ। ਸਾਰਿਆਂ ਨੇ ਪੀ ਲਿਆ ਪਾਣੀ ਮਾਈ?
ਪਿਆ ਤਾ ਸੀ ਪਹਿਲਾਂ ਕੱਟੀਆਂ ਤਾਂ।
ਉਹ ਵੱਛੀ ਪੀ ਜਾਂਦੀ ਆ ਅਗਲੀ।
ਪਿਆ ਤਾ ਸੀ ਮੈਂ 7 ਵਜੇ ਤੇ ਇਹਨਾਂ ਨੂੰ ਹੁਣ ਟੂਟੀ ਛੱਡ ਕੇ ਦੁਬਾਰੇ ਪਿਆ ਤਾ ਗਾ ਇਹਨੂੰ।
ਨਵੀਂ ਮੋਟਰ ਦੇ ਚਾਅ 'ਚ ਹੀ ਪਿਆ ਤਾ ਮੈਨੂੰ ਲੱਗਦਾ।
ਘੱਟ ਪੀਤਾ ਭਾਈ, ਪਤਾ ਨਹੀਂ।
ਹਨਾ?
ਥੋੜਾ ਹੀ ਪੀਤਾ ਬਸ।
ਨਵੀਂ ਮੋਟਰ ਦੇ ਚਾਅ 'ਚ ਘੱਟ ਪੀਂਦੀਆਂ ਸਿਆਲ ਕਰਕੇ ਹੁਣ।
ਨਾ, ਬਹਿੜ ਨੇ ਬਾਹਲੀ ਚਾਕੀ ਲਾਈ ਵੱਡੀ ਪੂਰੀ। ਆ ਕੱਟੇ ਨੇ ਪੀ ਲਿਆ ਬੁੱਧੂ ਜੀ ਨੇ।
ਕਿਵੇਂ ਆ ਭੋਲੂਆ ਯਾਰ?
ਤੇ ਵੱਛੀ ਨੂੰ ਵੀ ਭੁੱਖ ਲੱਗਦੀ ਆ। ਗੋਲੀਆਂ ਲਿਆ ਜਾ ਕੇ ਸਾਰੇ ਪਰਿਵਾਰ।
ਲਿਆ ਨੇ।
ਬਿਮਾਰੀ ਹੈ ਸੱਚੀ, ਹਾਸੀ ਨਹੀਂ।
ਖੋਲ ਤੇ ਜਾਰੇ ਨਾਲ। ਹਾਂ। ਤੇ ਮਾੜੀ ਇਹਨੂੰ ਗਾਂਹ ਰਸਕਾ ਦੇ ਕਰਾਂ, ਹੋਰ ਲਾ ਦਿਆਂਗੇ ਡੈਕ।
ਇਹਨੂੰ ਲਾਹ ਹੀ ਦਿੰਦੇ ਪਹਿਲਾਂ।
ਹੈਂ?
ਲਾਹ ਹੀ ਦਿੰਦੇ।
ਉੱਤੋਂ ਦੀ ਆ ਜਾਊਗੀ। ਅੰਦਰ ਕਮਰੇ 'ਚ ਹੀ ਰੱਖ ਦਿਆਂਗੇ। ਇਹ ਵੀ ਲਾਉਣੇ ਆ, ਚੈੱਕ ਕਰਨਾ ਗਾ। ਟਿੰਬਰੀਆਂ ਕੱਲੀਆਂ ਕਿ?
ਹਾਂ, ਛੋਟੀਆਂ ਟਿੰਬਰੀਆਂ।
ਚੱਲ।
ਇਹਨੂੰ ਝਾੜ ਲਾਂਗੇ ਨਾ।
ਹੈਂ?
ਸਾਫ਼ ਜੀ ਕਰ ਲਾਂਗੇ ਉੱਥੇ ਬਾਹਰ ਕਰਕੇ।
ਕੱਪੜਾ ਮਾਰ ਕੇ ਝੜੂਗੀ ਹੁਣ। ਕਰਤਾ ਭਾਈ ਟਰੈਕਟਰ ਲੰਡਾ। ਛਤਰੀ ਤਾਂ ਚੱਲ ਲਾਹੁਣੀ ਸੀ ਤੇ ਡੈਕ ਵੀ ਲਾਹ ਕੇ ਉਹ ਰੱਖ ਰੱਖਿਆ। ਤੇ ਅਸਲ 'ਚ ਇਹ ਕਿਚਰ ਕਿਚਰ ਜਿਹਾ ਕਰਦਾ ਬਾਈ ਜਦੋਂ ਬਾਜ ਕਰਦੇ ਆਂਗੇ। ਇਹ ਇਧਰਲਾ ਸਪੀਕਰ ਤੇ ਇਹਦਾ ਮੁਆਇਨਾ ਕਰੂਗਾ ਹੁਣ ਮਨਪ੍ਰੀਤ, ਖੋਲ੍ਹਦਾ ਗਾ। ਤੇ ਜੇ ਨਾ ਸੈੱਟ ਆਇਆ ਤਾਂ ਫਿਰ ਭਾਈ ਇਹ ਉਹ ਤੋਂ ਕਰਵਾ ਕੇ ਲਿਆਵਾਂਗੇ। ਲੱਖੂ ਮੂਲਾ ਸਿੰਘ ਵਾਲਾ, ਉੱਥੋਂ ਬਣਵਾਇਆ ਸੀ ਭਾਈ ਇਹ ਮੂਸੇ ਵਾਲੇ ਦੇ ਨਾਨਕਿਆਂ ਤੋਂ। ਖਾਸਾ ਟਾਈਮ ਹੋ ਗਿਆ ਖੈਰ ਊਂ ਤਾਂ ਇਹਨੂੰ। ਤੇ ਛਤਰੀ ਵੀ ਸਾਂਭ ਦਿਆਂਗੇ ਝਾੜ ਪੋਚ ਕੇ। ਹੈਂ, ਪੁਰਾਣਾ ਝਾੜੂ ਆ ਇਹ। ਬੋਕਰ ਨਾਲ ਤੀਲਾਂ ਵੱਜਣਗੀਆਂ ਇਹਦੇ। ਜੰਮਿਆ ਪਿਆ ਰੇਤਾ ਜਿਹਾ, ਗਿੱਲਾ ਕੱਪੜਾ ਮਾਰਨਾ ਪਊ। ਕੀ? ਹਾਂ, ਉੱਤੋਂ ਬਾਹਲਾ ਮੈਲਾ ਹੁੰਦਾ ਤਾਂ ਤੋਂ। ਐਨਕਾਂ ਭਾਈ ਆਪਣੀਆਂ ਛਤਰੀ ਦੀ ਜੇਬ ਚੋਂ ਨਿਕਲੀਆਂ, ਉਦੋਂ ਇਹਨਾਂ ਨੂੰ ਫੜਾਤੀਆਂ ਸੀਗੀਆਂ ਸੀਜ਼ਨ ਜੇ ਵੇਲੇ। ਮੈਂ ਕਿਹਾ ਇਹ ਵਧੀਆ ਅੱਖਾਂ ਢੱਕਦੀਆਂ ਭਾਈ, ਤੁਸੀਂ ਇਹ ਲਾ ਲਿਆ ਕਰੋ। ਇਹ ਆਪਣੀ ਇਹ ਡਿਕੈਥਲੋਨ ਵਾਲੀਆਂ ਨੇ, ਇਹ 400 ਰੁਪਈਏ ਦੀਆਂ ਆਉਂਦੀਆਂ ਜਿਹੜੀਆਂ ਉਹ। ਤੇ ਪਹਿਲਾਂ ਵੀ ਕਈ ਵੀਰ ਪੁੱਛਦੇ ਹੁੰਦੇ ਸੀ ਕਿ ਐਨਕਾਂ ਕਿੱਥੋਂ ਲਈਆਂ ਭਾਈ, ਇਹ ਡਿਕੈਥਲੋਨ ਵਾਲੀਆਂ। ਇਹਦੇ ਨਾਲ ਦੀਆਂ ਹੋਰ ਲਿਆਂਦੀਆਂ ਸੀ ਇੱਕ ਮੈਂ ਫਿਰ, ਇਹ ਪਹਿਲਾਂ ਇੱਕ ਡਿੱਗ ਪਈਆਂ ਸੀ ਉਦੋਂ ਹੇਮਕੁੰਟ ਸਾਹਿਬ ਗਏ ਸੀ ਜਦੋਂ। ਤੇ ਇੱਧਰ ਭਾਈ ਚੱਕ ਲਿਆ ਪੇਚਕਸ ਨੌਜਵਾਨ ਨੇ। ਦੋਨੇ ਖੋਲ੍ਹੇਗਾ?
ਫਿਰ ਆਹ ਦੇਖ ਲੈਂਦੇ ਆ, ਤਾਰ ਤੂਰ ਜਾਂ ਢਿੱਲੀ ਹੋਵੇ ਕੋਈ।
ਹਾਂ, ਇਹ ਵੀ ਹੋ ਸਕਦਾ।
ਤਾਰ ਢਿੱਲੀ ਨਾ ਵਰਤੇ ਮਾਰਨ ਲੱਗੇ ਨੇ।
ਜਮੀ ਪ੍ਰਾਂਤ ਚ ਡੰਮ ਜਾਣਾ ਸਪੀਕਰ ਆ, ਭਾਰੀ ਬੜਾ ਓਏ।
ਡਬਲ ਮੈਗਨੇਟ ਵਾਲੇ ਬੂਫਰ ਆ ਬਈ ਇਹ, ਡਬਲ ਚੁੰਮਕ, ਤਾਂ ਕਰਕੇ ਭਾਰੀ ਆ ਥੋੜ੍ਹੇ ਜਿਹੇ। ਚੱਲਣ ਚੱਲਣ 'ਚ ਤਾਂ ਉਹਦੀ ਕੋਈ ਦਿੱਕਤ ਨਹੀਂ ਆਈ ਉਹਦੇ, ਬਸ ਕਿਰ ਕਿਰ ਜੇ ਕਰਦੇ ਹੈਗੇ। ਉਹ ਬਈ ਸਹੀ ਆ। ਉਧਰਲਾ ਵੱਧ ਕਰਦਾ ਯਾਰ ਉਹ।
ਆਹ ਕਰਦਾ ਸੀਗਾ।
ਆਹ ਕਰਦਾ ਇੱਧਰਲਾ।
ਹੂੰ।
ਆਹ ਕਰਦਾ ਇੱਧਰਲਾ।
ਇਹ ਤਾਂ ਊਂ ਕਰਦਾ, ਇੱਧਰੋਂ ਕਰੇ ਤੋਂ।
ਚਲ ਚੈੱਕ ਕਰ ਲੈ ਫਿਰ, ਮੈਂ ਤਾਂ ਕਿਆਰਾ ਬਦਲ ਕੇ ਆਉਣਾ। ਚਾਹ ਪਈ ਮਾਤਾ ਬੋਤਲ 'ਚ, ਹੋਰ ਪੀ ਲਓ। ਹੈਂ, ਸੰਤਰਾ ਫੜਾਤਾ ਯਾਰ, ਬਸ ਸੰਤਰਾ ਖਾ ਲਓ ਫਿਰ। ਬੱਲੇ, 5-7 ਮਿੰਟ ਲੇਟ ਹੋ ਗਿਆ ਬਈ ਮੈਂ ਤੇ ਲੱਗਿਆ ਤਾਂ ਭਾਈ ਪੂਰਾ 1.5 ਘੰਟੇ 'ਚ ਸੀ ਕਿਆਰਾ ਭਰ ਗਿਆ। ਛਤਰੀ ਖੋਲਣ ਲੱਗ ਗਏ ਤਾਂ ਕਰਕੇ ਮਾੜੇ ਜਿਹੇ ਲੇਟ ਹੋ ਗਏ। ਥੋੜਾ ਜਿਹਾ ਕੱਢ ਦਿੰਨੇ ਆ, ਚੱਲ ਊਂ ਤਾਂ ਕੱਢਣਾ ਨਹੀਂ ਸੀ ਪਹਿਲਾਂ। ਠੀਕ ਹੈ ਜੀ। ਆ ਫਿਰਦੇ ਆ ਭਾਈ ਸੂਏ ਹੋਰੇ ਜਮਾਂ ਸੁੱਕੇ, ਡੌਂ ਡੌਂ ਵੱਜਦੇ ਆ ਹਲਕ ਦੇ। ਠੀਕ ਆ, ਵਾਹਿਗੁਰੂ। ਬਣ ਗਈ ਤੇਰੀ ਵੀਡੀਓ। ਆਉਂਦਿਆਂ ਨੂੰ ਭਾਈ ਫੇਰ ਲਾਈ ਬੈਠਾ ਇਹਦੀਆਂ ਤਾਰਾਂ ਚੋਬਰ।
ਲੋਕੀ ਦਿਲ ਤੇ ਛੱਡਦੇ ਛਾਪ ਛਾਪ ਓ।
ਛੱਡ ਦੇ ਮੂੰਹਾਂ ਤੇ।
ਲੋਕੀ ਦਿਲ ਤੇ ਛੱਡਦੇ ਛਾਪ ਛਾਪ।
ਚੱਲ ਬਸ ਭਾਈ, ਕਾਪੀਰਾਈਟ ਆ ਜੂਗਾ, ਹੁਣ ਆਪਾਂ ਬਾਹਲੀ ਨਹੀਂ ਬਣਾਉਂਦੇ।
ਗੀਤ ਬਣਾਇਆ ਇੱਕ ਲਾਲਾ ਜੱਟ ਨੇ।
ਗਾਇਆ ਆ ਬਾਈ ਵਿੱਚ ਇਹਦੇ ਐਂਪ ਲਾਇਆ ਹੋਇਆ ਇਹਦੇ ਵਿੱਚ ਹੀ ਬਕਸੇ ਦੇ। ਦੋ channel ਆ ਕਿ ਚਾਰ ਆ, ਮੈਂ ਤਾਂ ਭੁੱਲ ਗਿਆ ਓਏ।
ਕਰੀਏ ਕਿਵੇਂ?
ਦੋ channel ਆ ਕਿ ਚਾਰ channel ਆ, ਮੈਂ ਤਾਂ ਭੁੱਲ ਗਿਆ। ਪਲੇਅਰ ਤਾਂ ਇਹਦਾ ਛੋਟਾ ਹੀ ਹੈ ਵੀਰੇ, ਐਡਾ ਕੀ ਆ।
ਓਏ ਹੈਲੋ ਹੈਲੋ ਹੈਲੋ, ਨਿਕਲੇ ਅੰਦਰੋਂ, welcome, ਬਾਹਰ ਧੁੱਪੇ ਸਵਾਗਤ ਆ ਤੁਹਾਡਾ ਜੀ।
ਓਏ ਲੈ ਜਾ ਫਿਰ, ਜੇ ਤੇ ਘੰਟਾ ਲਾਏਗਾ ਤਾਂ ਫਿਰ ਕੰਮ ਕਰ ਲੂਗੀ ਉਹਨੇ ਚਿਰ ਤਾਰ ਜੀ ਇੱਥੇ ਬਾਹਰ ਕੇ ਤਾਰ ਜੀ।
ਮੈਂ ਉਹ ਬਦਲ ਕੇ ਆਉਂਗਾ, ਮੈਂ ਨੱਕਾ ਬਦਲਣ ਜਾਂਦਾ ਸੀ ਮਾਤਾ, ਮੈਂ ਕਿਹਾ ਇਹਨੂੰ ਸਮਾਨ ਦਵਾ ਕੇ ਲਿਆਉਣਾ ਕੁਛ।
ਆ ਚਾਟ ਚੂਟ ਲਿਆਉਣੇ ਹੈਗੇ, ਉਹ ਕਰਨਾ ਸੈਂਟਾ ਕਲੌਜ਼ ਬਣਾ ਕੇ ਲਿਆਣਾ।
ਹੁਣ ਯਾਦ ਆ ਗਿਆ?
ਇਹ ਤਾਂ ਭੁੱਲੀ ਬੈਠੀ ਸੀ, ਮੈਂ ਹੀ ਯਾਦ ਕਰਾਇਆ ਜੀ।
ਵਾਈਟ ਝਾੜ।
White pink.
ਐ ਮੰਮੀ, ਤਾਂ ਚਾਰ ਵੇਲੇ ਲਿਆਊਗਾ ਤਾਂ ਘੱਟ ਹੀ ਸਮਾਨ।
ਮੈਂ ਇਹੋ ਕਰਦਾ, ਤੂੰ ਮੇਰੇ ਨਾਲ ਖੇਤ ਬਾਗ ਚੱਲ, 11 ਬਦਲ ਕੇ ਆਪਾਂ ਆ ਜਾਂਗੇ, ਖੇਤ ਗੇੜਾ ਮਾਰ ਆਵਾਂਗੇ।
ਲੈ ਲਾ ਲੈ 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 ਲੈ।
ਟੀਵੀ ਮਰਨਾ ਬੈਠੇ ਦਿੰਦਾ ਨੇ।
ਪਚੇੜਾ ਖਾ ਲੈ ਟੁੰਮ। 4:30 ਵਜੇ ਦਾ ਵੇਲਾ ਹੋ ਗਿਆ ਬਈ ਤੇ ਧੁੱਪ ਇਸ ਵੇਲੇ ਪਰਛਾਵਾਂ ਲੰਮਾ ਜਾਂਦਾ ਕੁਛ, ਉਹਦੇ ਤੇ ਪਰਛਾਵਾਂ ਪੈਣ ਲੱਗ ਜਾਂਦਾ ਸੋਲਰ ਪਲੇਟਾਂ ਤੇ, ਤੇ ਪਾਣੀ ਇਸ ਵੇਲੇ ਇੰਨਾ ਕੀ ਕੱਢਣ ਲੱਗ ਜਾਂਦੀ ਇਹ। ਤੇ ਇਹ ਮਗਰਲਾ ਕਿਆਰਾ ਪਤਾ ਨਹੀਂ ਲੱਗੂਗਾ ਕਿ ਰਹੂਗਾ। ਨਿਕਾਲ ਵੀ ਬਸ ਥੋੜਾ ਥੋੜਾ ਹੀ ਆ, ਉਹ ਕਿੱਲਾ ਕਬਾਟੀ ਨਿਕਾਲ ਤਾਂ ਕਿਹੜਾ ਗਾ। ਜਿਹਦਾ ਮਾੜਾ ਮੋਟਾ ਹੀ ਮੱਥਾ ਜਿਹਾ ਰਹਿੰਦਾ ਹੋਵੇ ਫਿਰ ਤਾਂ ਚੜ ਜੂਗਾ ਸਿਰੇ, ਤੇ ਨਹੀਂ ਤੜਕੇ ਫਿਰ ਸੈਲਫ ਮਾਰਨਾ ਪਊਗਾ। ਅੜੂਗਾ ਕੰਮ ਬਾਈ, ਖਾਸਾ ਰਹਿੰਦਾ ਮੱਥਾ। ਬਾਕੀ ਤੜਕੇ ਪਤਾ ਲੱਗੂ। ਤੇ ਕਈ ਵਾਰੀ ਹੌਲੀ ਹੌਲੀ ਰਿਸਕੇ ਜੇ ਭਾਈ ਰਮ ਵੀ ਜਾਂਦਾ ਹੁੰਦਾ। ਜੇ ਉਧਰੋਂ ਬੱਟਾਂ ਤੋੜੀਆਂ ਹੁੰਦੀਆਂ ਸਾਰਿਆਂ ਦੀਆਂ, ਫਿਰ ਤਾਂ ਹੁਣ ਨੂੰ ਲੱਗ ਜਾਂਦਾ। 8 ਕਰਮਾਂ ਦਾ ਮੱਥਾ ਰਹਿੰਦਾ ਤੇ ਚੜ ਜੂ ਸਿਰੇ ਭਾਈ ਕੰਮ। ਤੇ ਆ ਕਿਆਰਾ ਭਰਿਆ ਖੜਾ, ਥੋੜਾ ਥੋੜਾ ਪਾਣੀ ਹਲੇ ਦੇਈ ਜਾਂਦੇ ਆ। ਤੇ ਬਾਕੀ ਉਹ ਦੋ ਕਿਆਰਿਆਂ ਦੀਆਂ ਬੱਟਾਂ ਤੋੜ ਆਇਆ ਮੱਥੇ ਜੇ ਤੋਂ, ਪਰਲੇ ਕਿਆਰੇ ਭਰੇ ਖੜੇ ਸੀ, ਤੇ ਇਹਨਾਂ ਦਾ ਆਰਾਮ ਨਾਲ ਹੀ ਭਰ ਜੂ ਇਹ। ਆ ਬਿਨ ਬੁਲਾਏ ਮਹਿਮਾਨ।
ਹੋ ਗਈ ਬੰਦ। ਹੈਂ? ਆ ਹੁਣੀ ਹਟੀ ਸੀ, ਬੈਠਾ ਸੀ ਇਹਦੇ ਸਿਰਹਾਣੇ, ਮੈਂ ਕਿਹਾ ਕਦੋਂ ਪਾਣੀ ਦੇਣੋਂ ਹਟੂ ਤਾਂ ਬੰਦ ਕਰਾਂ। ਹਾਂ, ਬਸ ਉਹ ਵੀ ਹਟ ਗਈ ਸੀ, ਹੁਣ ਜਾ ਕੇ ਬੰਦ ਕਰਦਾ। ਪਹਿਲਾਂ ਮੈਂ ਕਿਹਾ ਚੱਲ ਆਹ ਬੰਦ ਕਰ ਆਈਏ। 5 ਵਜੇ ਦੇ ਲਵੇ ਹੋ ਗਿਆ ਸਮਾਂ ਫਿਰ। ਤੜਕੇ ਚਲਾਉਂਗੇ ਤੁਸੀਂ?
ਨਹੀਂ ਆਖਣਾ ਸੀ, ਉਹ ਮੁੰਡਾ ਕਹਿੰਦਾ ਬਾਈ ਨੂੰ ਆਖ।
ਨਾ, ਉਹਨੇ ਮੈਨੂੰ ਦੱਸਤਾ ਸੀ, ਉਹਨੂੰ ਮੈਂ ਕਿਹਾ ਸੀ ਆਉਂਦਾ ਹੋਇਆ ਖੜਦਾ, ਮੈਂ ਕਿਹਾ ਮੈਂ ਤੁਹਾਡੇ ਕੋਲੇ। ਚੱਲ ਚਾਬੀ ਫੜਾ ਜੂ ਮੈਂ ਉਹਦੇ ਲੌਕ ਲਾ ਕੇ ਉਧਰਲੀ gym ਚਾਹ ਦੀ।
ਠੀਕ ਹੈ।
gym ਦੀ ਆਖੀ ਨਿਕਲ ਜਾਂਦਾ ਮੂੰਹ 'ਚ।
ਨਾ ਨਾ, ਕੋਈ ਗੱਲ।
ਉਹਦੀ ਮੋਟਰ ਦੀ।
ਸੁੱਚ ਤਾਂ ਉੱਥੇ ਹੀ ਹੈ ਇਹਦੀ।
ਇਹਦੇ, ਹਾਂ, ਮੋਟਰ ਇਹਦੇ ਥੱਲੇ ਆ ਇਹਦੀ ਸੁੱਚ।
ਡੱਕਾ ਜਿਹਾ।
ਹਾਂ, ਡੱਕਾ ਆ। ਹੋਰ ਠੀਕ ਆ ਸਿਹਤ?
ਹਾਂ, ਠੀਕ ਆ। ਤੇ ਉਹ ਚੱਕ ਲੈਣੀ ਪਹਿਲੇ ਹੋ ਕੇ?
ਹਾਂ, ਚੱਕ ਲੈਣੀ ਆ, ਹੁਣ ਤਾਂ ਪਾਣੀ ਜਮਾਂ ਉੱਤੇ ਹੀ ਆ।
ਹਾਂ ਹਾਂ, ਪਹਿਲਾਂ ਪਰ ਤਾਂ ਬਾਹਲੇ ਸੂਤੇ ਲਵਾਉਂਦੀ।
ਐਤਕੀਂ ਤਾਂ ਫਿਰ ਪਾਣੀ ਉੱਚਾ ਹੈ ਨਾ।
ਸਾਡੇ ਤਾਂ ਮਤਲਬ ਜੇ ਵੀ ਜੇ 2 ਘੰਟੇ ਚੱਲ ਗਈਆਂ ਦੋਨੇ ਵਾਧੂ ਹੈ।
ਉਹ ਤੁਸੀਂ ਉਹ ਹਰੇ ਵਾਲਾ ਵੱਢ ਚਲਾਉਣਾ?
ਹਾਂ ਹਾਂ।
ਬਾਹਰ ਲੱਗ ਜੂਗਾ ਵੇਲੇ ਨਾਲ ਹੀ। ਹੁਣ ਉਹ ਸੱਤ ਕੁ ਕਰਮਾਂ ਦਾ ਕਿਆਰਾ ਜਿਹਾ ਰਹਿੰਦਾ ਸੀ। ਤੇ ਨਾ ਨਾ, ਲੱਗ ਹੀ ਜਾਊ ਤੜਕੇ, ਕਾਹਨੂੰ ਕਿਆਰਾ ਭਰਨਾ ਗਾ ਕੁਛ, ਹੌਲੀ ਹੌਲੀ ਰਿਸਕ ਜੂਗਾ ਇਹ।
ਛੱਲ ਮਰਵਾ ਦੇ। ਨਾ, ਜੇ ਰਹਿੰਦਾ ਹੋਇਆ ਛੱਲ ਮਰਵਾ।
ਹਾਂ, ਨਹੀਂ ਨਹੀਂ, ਇਹ ਲੱਗ ਜੂਗਾ। ਮੈਂ ਖੜਾ 5-7 ਮਿੰਟ ਦੇਖਦਾ ਗਾ।
ਅੱਛਾ।
ਹਾਂ, ਦੋ ਵੱਟਾਂ ਤੋੜ ਆਇਆ ਪਰਾਂ ਤੋਂ ਤੇ।
ਉਹਨੂੰ ਫੋਨ ਕਰ ਲਿਆ ਸੀ ਮੰਗੇ ਨੂੰ।
ਅੱਛਾ।
ਮੰਗਾ ਕਹਿੰਦਾ ਚਾਚਾ ਜੀ ਉਹਨਾਂ ਦੇ ਲਾ ਕੇ ਚਲਾ ਲਈ।
ਠੀਕ ਹੈ ਜੀ, ਕੋਈ ਨਾ ਚਲਾ ਲਿਓ।
ਹਾਂ।
ਅੱਛਾ, ਠੀਕ ਹੈ ਜੀ, ਚਾਬੀ ਲੈ ਜਾਓ ਫਿਰ। ਓ ਬੱਲੇ। ਇਹ ਤੋਂ ਬੰਦ ਹੋਊਗੀ, ਪੁੱਠੀ ਸੁੱਚ ਦੱਬਤੀ ਸੀ। How. ਹਾਂ। Turning off. ਚੱਕੋ। ਚਾਬੀ ਮੈਂ ਲਿਆਇਆ ਨਹੀਂ, ਮੈਨੂੰ ਲੱਗਦਾ ਘਰੇ ਨਾ ਹੋਵੇ। ਆ ਦੇਖਦਾ ਨਹੀਂ, ਮੈਂ ਲੌਕ ਲਾ ਜੂੰ ਦੁਬਾਰੇ ਆ ਕੇ ਇਹਨੂੰ, ਚਾਬੀ ਫੜਾ ਜੂੰ ਨਾਲੇ ਤੁਹਾਨੂੰ। ਪੁੱਛਦਾ ਮੈਂ ਮਾੜਾ ਜਿਹਾ ਘਰੋਂ, ਕੋਈ ਨਾ। ਪੁੱਛਦਾ ਮਾੜਾ ਜਿਹਾ ਘਰੋਂ। ਕੋਈ ਨਾ, ਇੱਥੇ ਆ ਮੈਂ ਹਲੇ ਆਉਣਾ ਤੁਹਾਡੇ ਕੋਲ, ਉੱਥੇ ਖੜ ਕੇ ਜਾਊਂ, ਜੇ ਕਿਤੇ ਜਾਣਾ ਤਾਂ ਜਾ ਆਓ। ਠੀਕ ਹੈ ਜੀ। ਇਹ ਮੋਟਰਸਾਈਕਲ ਵਾਲੀ ਚਾਬੀ ਜਿਹੀ ਪਈ ਸੀ, ਮੈਂ ਇਹ ਦੂਜੀ ਚਾਬੀ ਸਮਝੀ ਜਾਂਦਾ ਸੀ ਉਧਰਲੀ ਮੋਟਰ ਦੀ। ਆ ਲਓ ਜੀ। ਆ ਲੈ, ਮੈਂ ਸਾਂਭ ਕੁੰਜੀਆਂ ਹੈਗੀ ਆ ਚਾ ਮੇਰੇ ਕੋਲੇ, ਮੈਂ ਕਿਹਾ ਜੇ ਉੱਥੇ ਗੇੜਾ ਮਾਰ ਕੇ। ਆ ਪਿਆ ਮੋਟਰਸਾਈਕਲ ਮੂਹਰੇ ਪਿਆ ਕਹਾ ਇੱਥੇ, ਮੈਂ ਕੱਢ ਦਿੰਨਾ, ਕੋਈ ਨਾ ਇਹ ਤਾਂ।
ਅੱਛਾ, ਹਾਂ, ਇਹ ਤਾਂ ਹੈ। ਹਜੇ ਮੈਂ ਦੇਖਦਾ ਪਰਲੇ ਪਾਸੇ ਖੱਡ ਖੱਪਾ ਨਾ ਖੁੱਲ੍ਹ ਜੇ, ਮੈਂ ਕਿਤੇ ਲੱਗਿਆ ਲਵਾਈ ਰਹਿ ਜੇ। ਹਾਂ ਹਾਂ, ਇਹ ਤਾਂ ਹੈ, ਹਜੇ ਆਉਂਦਾ ਨਹੀਂ ਨਹਿਰ 'ਚ ਪਾਣੀ। ਹਾਂ, 11 ਤਰੀਕ ਨੂੰ ਸੁਣਿਆ ਸੀ ਆਊ, 11 ਤਰੀਕ ਨੂੰ ਸੁਣਿਆ ਪਾਣੀ ਹਲੇ। ਅਜੇ ਤਾਂ ਬਾਹਲਾ ਚਿਰ ਪਿਆ ਗਾ, ਉਦੋਂ ਤਾਂ ਲਾ ਹਟਣਗੇ ਕਣਕਾਂ ਨੂੰ ਪਾਣੀ ਸਾਰੇ। ਆਥਣ ਵੇਲਾ ਭਾਈ, ਠੀਕ ਹੈ ਮਿੱਤਰਾ। 5:15 ਵਜੇ ਦਾ ਟਾਈਮ ਹੋ ਗਿਆ। ਦਿਨ ਢਲਦੇ ਦਾ ਬਹੁਤ ਸੋਹਣਾ ਨਜ਼ਾਰਾ ਤੇ ਮੈਨੂੰ ਲੱਗਦਾ ਰਹੂਗਾ ਆਪਣਾ ਥੋੜ੍ਹਾ ਜਿਹਾ ਕਿਆਰਾ। ਵਾਹ, ਸ਼ੇਰ ਬਣ ਗਿਆ। ਤੇ ਤੜਕੇ ਛੱਲ ਮਰਵਾ ਦਿਆਂਗੇ ਜੇ ਰਹਿ ਗਿਆ ਤਾਂ, ਚੱਲ ਕੋਈ ਨਾ, ਘਰ ਦੀ ਗੱਲ ਹੈਗੀ। ਤੇ ਇਸੇ ਦੇ ਨਾਲ ਭਾਈ ਆਪਣਾ ਅੱਜ ਦਾ ਪ੍ਰੋਗਰਾਮ ਵੀ ਲਗਭਗ ਸਮਾਪਤ ਹੁੰਦਾ। ਘਰੇ ਜਾਂਦੇ ਹਾਂ, ਮਾੜਾ ਮੋਟਾ ਪਸ਼ੂਆਂ ਤੇ ਡਿਊਟੀ ਫਿਰ ਲਾ ਕੇ ਨਹਾ ਧੋ ਕੇ ਛੱਪ ਪਲਦੇ ਹਾਂ ਵੇਲੇ ਨਾਲ। ਤੇ ਉਮੀਦ ਕਰਦੇ ਹਾਂ ਅੱਜ ਦੀ ਗੱਲਬਾਤ ਠੀਕ ਲੱਗੀ ਹੋਊ, ਜਿੰਨਾ ਕੁ ਕਾਰੋਬਾਰ ਸੀਗਾ ਤੁਹਾਨੂੰ ਵਿਖਾ ਲਿਆ। ਤੇ ਬੇਨਤੀ ਇਹ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ। ਤੇ ਲੋਟ ਆ, ਮਿਲਦੇ ਹਾਂ ਸਵੇਰੇ 7 ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ ਭਾਈ, ਜਿਹੜੇ ਸਮਾਂ ਕੱਢ ਕੇ ਵੀਡੀਓ ਨੂੰ ਵੇਖਦੇ ਹੋ, ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਬਾਈ।